ਸਤਿ ਸ਼੍ਰੀ ਅਕਾਲ ਜੀ। ਵੀਰੇ, ਮੇਰੇ ਨਿਆਣਿਆਂ ਨੂੰ ਛੁੱਟੀਆਂ ਪੈ ਗਈਆਂ ਆ, ਇਸ ਲਈ ਤੂੰ ਮੈਨੂੰ ਲੈਣ ਆ ਜਾ। ਡਿੰਪਲ ਬੜੇ ਹੀ ਮਾਣ ਨਾਲ ਆਪਣੇ ਭਰਾ ਕਰਨ ਨੂੰ ਕਹਿ ਰਹੀ ਸੀ। ਕਿਹੜਾ ਵੀਰ? ਡਿੰਪਲ, ਕਿਹੜਾ ਵੀਰ ਤੇ ਕਿਹੜੀ ਭਾਬੀ? ਨਾ ਮੈਂ ਤੇਰਾ ਭਰਾ ਆ ਤੇ ਨਾ ਹੀ ਕਿਰਨ ਤੇਰੀ ਭਾਬੀ ਆ ਤੇ ਨਾ ਹੀ ਮੈਂ ਤੈਨੂੰ ਲੈਣ ਆਉਂਗਾ ਤੇ ਤੈਨੂੰ ਇੱਥੇ ਆਉਣ ਦੀ ਕੋਈ ਲੋੜ ਵੀ ਨਹੀਂ ਆ। ਤੇਰੇ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਆ ਤਾਂ ਤੂੰ ਕਿਤੇ ਹੋਰ ਚਲੀ ਜਾ। ਇਹ ਕਹਿੰਦੇ ਹੋਏ ਗੁੱਸੇ ਨਾਲ ਕਰਨ ਨੇ ਫੋਨ ਕੱਟ ਦਿੱਤਾ। ਕਰਨ ਦੇ ਮੂੰਹੋਂ ਆਪਣੇ ਲਈ ਇੰਨੀਆਂ ਕੌੜੀਆਂ ਗੱਲਾਂ ਸੁਣ ਕੇ ਡਿੰਪਲ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨੇ ਤੁਰੰਤ ਹੀ ਆਪਣੀ ਮਾਂ ਨੂੰ ਫੋਨ ਕੀਤਾ। ਮਾਂ, ਤੁਹਾਨੂੰ ਪਤਾ ਆ ਮੇਰੇ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਆ। ਮੈਂ ਵੀਰ ਨੂੰ ਕਿਹਾ ਕਿ ਮੈਨੂੰ ਲੈਣ ਆ ਜਾ, ਵੀਰ ਨੇ ਤਾਂ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਤੈਨੂੰ ਸਾਡੇ ਘਰ ਆਉਣ ਦੀ ਕੋਈ ਲੋੜ ਨਹੀਂ ਆ। ਹੁਣ ਦੱਸ ਮਾਂ, ਉਹ ਮੇਰਾ ਘਰ ਨਹੀਂ ਆ? ਕੀ ਉਹ ਪਰਿਵਾਰ ਮੇਰਾ ਪਰਿਵਾਰ ਨਹੀਂ ਆ? ਵੀਰ ਦੀ ਹਿੰਮਤ ਕਿਵੇਂ ਹੋਈ ਮੈਨੂੰ ਮਨਾ ਕਰਨ ਦੀ? ਕਹਿੰਦੇ ਹੋਏ ਡਿੰਪਲ ਰੋਣ ਲੱਗ ਪਈ। ਕੁੜੀ ਨੂੰ ਰੋਂਦਾ ਹੋਇਆ ਵੇਖ ਕੇ ਮਾਂ ਨੂੰ ਦੁੱਖ ਤਾਂ ਹੋਇਆ, ਪਰ ਫਿਰ ਵੀ ਉਹਨੇ ਖੁਦ ਤੇ ਕਾਬੂ ਰੱਖਦੇ ਹੋਏ ਕਿਹਾ, ਡਿੰਪਲ, ਸਹੀ ਤਾਂ ਕਿਹਾ ਆ ਤੇਰੇ ਭਰਾ ਨੇ, ਤੈਨੂੰ ਲੋੜ ਕੀ ਐ ਇੱਥੇ ਆਉਣ ਦੀ? ਤੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਵੇਖ। ਡਿੰਪਲ ਮਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਈ। ਮਾਂ, ਇਹ ਤੂੰ ਕੀ ਕਹਿ ਰਹੀ ਆ? ਤੂੰ ਤਾਂ ਮੇਰੀ ਮਾਂ ਆ ਨਾ, ਤੂੰ ਐਵੇਂ ਕਿਵੇਂ ਕਹਿ ਸਕਦੀ ਆ? ਉਹ ਵੀ ਆਪਣੀ ਕੁੜੀ ਨੂੰ। ਲੋਕ ਤਾਂ ਆਪਣੀ ਧੀ ਦੇ ਆਉਣ ਤੇ ਖੁਸ਼ ਹੁੰਦੇ ਆ ਤੇ ਤੂੰ ਕਿਹੋ ਜਿਹੀ ਮਾਂ ਆ? ਸਹੀ ਕਿਹਾ ਧੀਏ, ਕਿਹੋ ਜਿਹੀ ਮਾਂ ਆ ਮੈਂ, ਜਿਹੜੀ ਬਸ ਆਪਣੀ ਧੀ ਦੇ ਆਉਣ ਤੇ ਖੁਸ਼ ਹੁੰਦੀ ਆ, ਪੁੱਤ ਦੀ ਦੁੱਖ ਤਕਲੀਫ ਵੱਲ ਧਿਆਨ ਹੀ ਨਹੀਂ ਦਿੰਦੀ। ਅੱਜ ਤੈਨੂੰ ਤੇਰੇ ਭਰਾ ਦੀਆਂ ਗੱਲਾਂ ਬੁਰੀਆਂ ਲੱਗ ਰਹੀਆਂ ਆ। ਚਾਰ ਮਹੀਨੇ ਪਹਿਲਾਂ ਜਦੋਂ ਤੇਰੀ ਭਾਬੀ ਕਿਰਨ ਦਾ ਐਕਸੀਡੈਂਟ ਹੋਇਆ ਸੀ, ਉਹ ਬੈੱਡ ਤੇ ਸੀ, ਸਾਡਾ ਸਾਰਾ ਘਰ ਉਥਲ-ਪੁਥਲ ਹੋ ਗਿਆ ਸੀ। ਉਹਦਾ ਇੱਕ ਛੋਟਾ ਜਿਹਾ ਬੱਚਾ ਵੀ ਆ। ਮੈਂ ਤਾਂ ਪਹਿਲਾਂ ਹੀ ਬਿਮਾਰ ਰਹਿੰਦੀ ਆ, ਕਿਸੇ ਕੰਮ ਦੀ ਨਹੀਂ ਆ ਮੈਂ, ਘਰ ਦਾ ਕੋਈ ਕੰਮ ਨਹੀਂ ਕਰ ਸਕਦੀ ਮੈਂ। ਤਾਂ ਰੋਂਦੇ ਹੋਏ ਤੇਰੇ ਭਰਾ ਨੇ ਤੈਨੂੰ ਫੋਨ ਕੀਤਾ ਸੀ ਮਜਬੂਰੀ ਵਿੱਚ ਤੇ ਰੋਂਦੇ ਹੋਏ ਤੈਨੂੰ ਕਿਹਾ ਸੀ ਕਿ ਡਿੰਪਲ, ਕੁਝ ਦਿਨ ਇੱਥੇ ਆ ਜਾ, ਤੇਰੀ ਭਾਬੀ ਨੂੰ ਸੱਟ ਲੱਗ ਗਈ ਆ, ਐਕਸੀਡੈਂਟ ਹੋ ਗਿਆ ਆ, ਕੋਈ ਨਹੀਂ ਆ ਜਿਹਨੂੰ ਅਸੀਂ ਬੁਲਾ ਸਕਦੇ ਆ ਤੇਰੇ ਇਲਾਵਾ।
ਪਰ ਤੂੰ ਕੀ ਜਵਾਬ ਦਿੱਤਾ ਸੀ ਆਪਣੇ ਭਰਾ ਨੂੰ, ਯਾਦ ਆ ਤੈਨੂੰ?" ਹੁਣ ਡਿੰਪਲ ਚੁੱਪ ਹੋ ਗਈ, ਕੁਝ ਵੀ ਨਹੀਂ ਬੋਲੀ। ਕੀ ਬੋਲੇ, ਆਖਰ ਗਲਤੀ ਤਾਂ ਉਸੇ ਦੀ ਸੀ। ਜਦੋਂ ਉਹਦੀ ਭਾਬੀ ਕਿਰਨ ਦਾ ਐਕਸੀਡੈਂਟ ਹੋਇਆ ਸੀ ਤਾਂ ਕਰਨ ਬਹੁਤ ਪਰੇਸ਼ਾਨ ਹੋ ਗਿਆ ਸੀ। ਘਰ ਦੀ ਹਾਲਤ ਵੇਖਣ ਲਾਇਕ ਨਹੀਂ ਸੀ। ਮਾਂ ਵੀ ਬੈੱਡ ਤੇ ਸੀ, ਉੱਤੋਂ ਇੱਕ ਛੋਟਾ ਜਿਹਾ ਬੱਚਾ ਸੀ, ਉਹਨੂੰ ਕੌਣ ਸੰਭਾਲਦਾ? ਖਾਣਾ ਪਾਣੀ, ਘਰ ਦੀ ਸਾਫ਼ ਸਫਾਈ ਸਭ ਕੁਝ ਕਰਨਾ ਪੈਂਦਾ ਸੀ। ਨਾ ਕੋਈ ਬੱਚੇ ਨੂੰ ਸਾਂਭਣ ਵਾਲਾ ਸੀ, ਨਾ ਕੋਈ ਕਿਰਨ ਨੂੰ ਵੇਖਣ ਵਾਲਾ ਸੀ ਤੇ ਨਾ ਹੀ ਮਾਂ ਨੂੰ। ਬਹੁਤ ਹੀ ਬੁਰੀ ਹਾਲਤ ਹੋ ਗਈ ਸੀ ਇਸ ਘਰ ਦੀ। ਤੇ ਇਸੇ ਹਾਲਤ ਵਿੱਚ ਕਰਨ ਨੂੰ ਆਪਣੀ ਭੈਣ ਯਾਦ ਆਈ। ਉਹਨੇ ਸੋਚਿਆ ਡਿੰਪਲ ਤਾਂ ਆ ਹੀ ਜਾਊਗੀ ਤਾਂ ਕੁਝ ਦਿਨ ਘਰ ਸੰਭਾਲ ਲਊਗੀ। ਹੌਲੀ-ਹੌਲੀ ਜਦੋਂ ਕਿਰਨ ਠੀਕ ਹੋ ਜਾਊਗੀ ਤਾਂ ਫਿਰ ਆਪਣਾ ਘਰ ਪਹਿਲਾਂ ਵਾਂਗ ਹੋ ਜਾਊਗਾ। ਇਸੇ ਲਈ ਕਰਨ ਨੇ ਰੋਂਦੇ ਹੋਏ ਨੇ ਡਿੰਪਲ ਨੂੰ ਫੋਨ ਕੀਤਾ ਸੀ। ਪਰ ਡਿੰਪਲ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਵੀਰ ਨੇ ਉਹਨੂੰ ਘਰ ਦਾ ਕੰਮ ਕਰਨ ਲਈ, ਘਰ ਸਾਂਭਣ ਲਈ ਬੁਲਾਇਆ ਆ, ਤਾਂ ਉਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਮੇਰੀ ਕੁੜੀ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ, ਮੈਂ ਨਹੀਂ ਆ ਸਕਦੀ। ਤੇ ਵੈਸੇ ਆਪਣੀ ਕੁੜੀ ਦੇ ਸਕੂਲ ਚੋਂ ਬਿਨਾਂ ਛੁੱਟੀ ਤੋਂ ਹੀ ਡਿੰਪਲ ਅਕਸਰ ਆ ਕੇ ਪੇਕੇ ਮਹੀਨਾ ਮਹੀਨਾ ਰਹਿ ਜਾਂਦੀ ਸੀ। ਉਦੋਂ ਤਾਂ ਕੁੜੀ ਦੀ ਪੜ੍ਹਾਈ ਦਾ ਭੋਰਾ ਵੀ ਧਿਆਨ ਨਹੀਂ ਰਹਿੰਦਾ ਸੀ ਇਹਨੂੰ। ਤੇ ਅੱਜ ਜਦੋਂ ਉਹਦੀ ਸਾਰਿਆਂ ਨੂੰ ਲੋੜ ਆ ਤਾਂ ਉਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ, ਬਹਾਨਾ ਬਣਾ ਦਿੱਤਾ। ਆਖਿਰਕਾਰ ਮਜਬੂਰ ਹੋ ਕੇ ਪੂਰਾ ਇੱਕ ਮਹੀਨਾ ਕਰਨ ਆਪਣੇ ਦਫ਼ਤਰ ਤੋਂ ਛੁੱਟੀ ਲੈ ਕੇ ਘਰ ਸਾਂਭਦਾ ਰਿਹਾ। ਆਪਣੀ ਮਾਂ, ਪਤਨੀ, ਬੇਟੇ ਸਾਰਿਆਂ ਨੂੰ ਸਾਂਭਦਾ, ਉਹਨਾਂ ਦੀ ਦੇਖਭਾਲ ਕਰਦਾ, ਜਿਵੇਂ ਤਿਵੇਂ ਉਹ ਪੂਰੇ ਘਰ ਨੂੰ ਸਾਂਭਦਾ ਰਿਹਾ। ਕਰਨ ਘਰ ਦਾ ਸਾਰਾ ਕੰਮ ਤਾਂ ਕਰ ਲੈਂਦਾ ਸੀ, ਪਰ ਰੋਟੀ ਬਣਾਉਣੀ ਉਹਦੇ ਲਈ ਬਹੁਤ ਵੱਡੀ ਗੱਲ ਸੀ। ਵਿਚਾਰਾ ਰੋਟੀ ਨਹੀਂ ਪਕਾ ਪਾਉਂਦਾ ਸੀ। ਇੱਕ ਹਫ਼ਤਾ ਤਾਂ ਚੌਲਾਂ ਨਾਲ ਜਿਵੇਂ ਤਿਵੇਂ ਗੁਜ਼ਾਰਾ ਕੀਤਾ, ਪਰ ਆਖਿਰਕਾਰ ਕੋਈ ਕਦੋਂ ਤੱਕ ਚੌਲ ਖਾ ਕੇ ਰਹਿ ਸਕਦਾ ਆ? ਜੇ ਖਾਣਾ ਬਣਾਉਣ ਵਾਲੀ ਰੱਖੇ ਤਾਂ ਉਹਦੇ ਹੱਥ ਦਾ ਖਾਣਾ ਮਾਂ ਨੂੰ ਪਸੰਦ ਨਹੀਂ ਆਉਂਦਾ ਤੇ ਮਾਂ ਉਹਦੇ ਹੱਥ ਦਾ ਖਾਣਾ ਖਾਣ ਨੂੰ ਤਿਆਰ ਨਾ ਹੁੰਦੀ। ਖੁਦ ਕਰਨ ਨੂੰ ਵੀ ਪਸੰਦ ਨਹੀਂ ਸੀ। ਉਹਨੂੰ ਆਪਣੇ ਹੱਥ ਦੀ ਹੀ ਨਮਕੀਨ ਰੋਟੀ ਚੰਗੀ ਲੱਗਦੀ ਸੀ। ਆਖਿਰ ਕਰਨ ਦੀ ਹਾਲਤ ਵੇਖ ਕੇ ਕਿਰਨ ਇੱਕ ਹਫ਼ਤੇ ਬਾਅਦ ਹੌਲੀ-ਹੌਲੀ ਸਹਾਰਾ ਲੈ ਕੇ ਖੜੀ ਹੋ ਕੇ ਕੰਮ ਕਰਨ ਲੱਗੀ। ਖੜੀ-ਖੜੀ ਖਾਣਾ ਬਣਾ ਲੈਂਦੀ, ਬਾਕੀ ਸਾਰਾ ਕੰਮ ਕਰਨ ਕਰ ਲੈਂਦਾ। ਬਸ ਕਿਰਨ ਇੱਕ ਜਗ੍ਹਾ ਖੜੀ ਹੋ ਕੇ ਖਾਣਾ ਬਣਾ ਲੈਂਦੀ ਸੀ। ਜਦੋਂ ਤੁਸੀਂ ਇਹੋ ਜਿਹੀ ਹਾਲਤ ਵਿੱਚੋਂ ਗੁਜ਼ਰਦੇ ਹੋ ਤਾਂ ਕੋਈ ਆਪਣਾ ਹੋ ਕੇ ਵੀ ਨਾ ਆਵੇ ਤਾਂ ਦੁੱਖ ਤਾਂ ਹੁੰਦਾ ਆ ਨਾ, ਤੇ ਇਹ ਉਹੀ ਸਮਝ ਸਕਦਾ ਆ ਜਿਹਦੇ ਨਾਲ ਇਹ ਸਭ ਕੁਝ ਹੋਇਆ ਹੋਵੇ। ਡਿੰਪਲ ਦੇ ਸਾਫ਼-ਸਾਫ਼ ਮਨਾ ਕਰ ਦੇਣ ਨਾਲ ਸਭ ਤੋਂ ਜ਼ਿਆਦਾ ਕਰਨ ਹੀ ਗੁੱਸੇ ਵਿੱਚ ਸੀ, ਕਿਉਂਕਿ ਡਿੰਪਲ ਅਕਸਰ ਸਾਲ ਦੇ ਬਾਰਾਂ ਮਹੀਨਿਆਂ ਵਿੱਚੋਂ ਚਾਰ ਤੋਂ ਪੰਜ ਮਹੀਨੇ ਪੇਕੇ ਹੀ ਗੁਜ਼ਾਰਦੀ ਸੀ। ਸਹੁਰਿਆਂ ਵਿੱਚ ਉਹਦਾ ਵੱਡਾ ਪਰਿਵਾਰ ਸੀ, ਸੱਸ ਸਹੁਰਾ, ਜੇਠ ਜਠਾਣੀ ਸਾਰੇ ਸੀ। ਇਸ ਲਈ ਕੋਈ ਫਰਕ ਨਹੀਂ ਪੈਂਦਾ ਸੀ। ਉਹ ਆਰਾਮ ਨਾਲ ਇੱਕ ਇੱਕ ਮਹੀਨਾ ਰਹਿ ਕੇ ਚਲੀ ਜਾਂਦੀ ਸੀ। ਪਰ ਅੱਜ ਜਦੋਂ ਉਹਦੀ ਸੱਚਮੁੱਚ ਲੋੜ ਪਈ ਤਾਂ ਕੰਮ ਤੋਂ ਡਰਦੇ ਉਹਨੇ ਆਉਣ ਤੋਂ ਮਨ੍ਹਾ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਮੇਰੀ ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਆ। ਬਸ ਇਹੋ ਇੱਕ ਚੀਜ਼ ਸੀ ਕਰਨ ਦੀ ਕਿ ਅੱਜ ਜਦੋਂ ਡਿੰਪਲ ਕਰਨ ਨੂੰ ਆਉਣ ਲਈ ਬੋਲ ਰਹੀ ਸੀ ਤਾਂ ਕਰਨ ਨੇ ਸਾਫ਼-ਸਾਫ਼ ਇੱਥੇ ਆਉਣ ਤੋਂ ਮਨ੍ਹਾ ਕਰ ਦਿੱਤਾ। ਹੁਣ ਜਦੋਂ ਡਿੰਪਲ ਰੋਂਦੇ ਹੋਏ ਆਪਣੀ ਮਾਂ ਨੂੰ ਸਾਰੀ ਗੱਲ ਦੱਸਣ ਲੱਗੀ ਤਾਂ ਮਾਂ ਨੇ ਵੀ ਡਿੰਪਲ ਦਾ ਸਾਥ ਨਹੀਂ ਦਿੱਤਾ, ਕਿਉਂਕਿ ਉਹਨੂੰ ਵੀ ਆਪਣੀ ਕੁੜੀ ਦੀਆਂ ਹਰਕਤਾਂ ਦਾ ਚੰਗੀ ਤਰ੍ਹਾਂ ਪਤਾ ਸੀ। ਪੂਰਾ ਇੱਕ ਮਹੀਨਾ ਬਹੂ ਬੇਟੇ ਨੇ ਕਿਵੇਂ ਕੱਟਿਆ ਸੀ, ਇਹ ਤਾਂ ਉਹਨੇ ਆਪਣੀਆਂ ਅੱਖਾਂ ਨਾਲ ਵੇਖਿਆ ਸੀ। ਇਸ ਲਈ ਮਾਂ ਨੇ ਵੀ ਡਿੰਪਲ ਦੀਆਂ ਗੱਲਾਂ ਤੇ ਧਿਆਨ ਨਹੀਂ ਦਿੱਤਾ। ਜਦੋਂ ਡਿੰਪਲ ਜਿੱਦ ਕਰਨ ਲੱਗੀ ਤਾਂ ਮਾਂ ਨੇ ਕਿਹਾ, ਡਿੰਪਲ, ਇਹ ਤਾਂ ਤੇਰਾ ਪੇਕਾ ਘਰ ਆ, ਜੇ ਤੂੰ ਆਉਣਾ ਆ ਤਾਂ ਖੁਦ ਆ ਜਾ, ਮੇਰੀ ਹਿੰਮਤ ਨਹੀਂ ਆ ਕਿ ਮੈਂ ਕਰਨ ਨੂੰ ਕਹਾਂ। ਇਹ ਕਹਿੰਦੇ ਹੋਏ ਮਾਂ ਨੇ ਵੀ ਫੋਨ ਕੱਟ ਦਿੱਤਾ, ਕਿਉਂਕਿ ਕੁੜੀ ਨੂੰ ਸਬਕ ਸਿਖਾਉਣਾ ਵੀ ਬਹੁਤ ਜ਼ਰੂਰੀ ਸੀ। ਜਦੋਂ ਉਹ ਆਪਣੇ ਪੇਕਿਆਂ ਦੀ ਨਹੀਂ ਹੋ ਸਕਦੀ ਤਾਂ ਭਲਾ ਸਹੁਰਿਆਂ ਦੀ ਕਿਵੇਂ ਹੋਵੇਗੀ? ਮਾਂ ਦਾ ਫੋਨ ਰੱਖਦੇ ਹੀ ਡਿੰਪਲ ਪਰੇਸ਼ਾਨ ਹੋ ਗਈ। ਬੱਚਿਆਂ ਨੂੰ ਪੰਦਰਾਂ ਦਿਨ ਦੀਆਂ ਛੁੱਟੀਆਂ ਸੀ। ਸੋਚਿਆ ਸੀ ਆਰਾਮ ਨਾਲ ਪੇਕੇ ਜਾਊਂਗੀ ਤੇ ਪੰਦਰਾਂ ਦਿਨ ਆਰਾਮ ਨਾਲ ਕੱਟ ਕੇ ਆਊਂਗੀ। ਸਹੁਰੇ ਰਹੂੰਗੀ ਤਾਂ ਸਵੇਰੇ ਛੇਤੀ ਉੱਠਣਾ ਹੀ ਪਊਗਾ, ਨਹਾਉਣਾ ਪਊਗਾ, ਘਰ ਦੇ ਸਾਰੇ ਕੰਮ ਕਰਨੇ ਪੈਣਗੇ। ਪਰ ਇੱਥੇ ਨਾ ਕਰਨ ਲਿਆਉਣ ਨੂੰ ਤਿਆਰ ਆ ਤੇ ਨਾ ਹੀ ਮਾਂ ਸੁਣਨ ਨੂੰ। ਕਰਨ ਦਾ ਗੁੱਸਾ ਵੇਖ ਕੇ ਤਾਂ ਡਿੰਪਲ ਪਹਿਲਾਂ ਹੀ ਡਰ ਗਈ ਸੀ। ਉਹਦੀ ਹਿੰਮਤ ਹੀ ਨਹੀਂ ਹੋ ਰਹੀ ਸੀ ਕਰਨ ਨੂੰ ਫੋਨ ਕਰ ਸਕੇ ਤੇ ਕਿਰਨ ਨਾਲ ਉਹ ਗੱਲ ਹੀ ਨਹੀਂ ਕਰਦੀ ਸੀ। ਹੁਣ ਮਿਲਾ ਜੁਲਾ ਕੇ ਇੱਕ ਮਾਂ ਹੀ ਸੀ ਜਿਹਨੂੰ ਡਿੰਪਲ ਰੋਜ਼ ਫੋਨ ਕਰਕੇ ਖੁਦ ਆਉਣ ਲਈ ਕਹਿੰਦੀ, ਮਾਂ, ਆਖਿਰ ਕਦੋਂ ਤੱਕ ਨਾਰਾਜ਼ ਰਹੇਂਗੀ? ਕਦੋਂ ਤੱਕ ਭਰਾ ਨਾਰਾਜ਼ ਰਹੂਗਾ? ਮਾਂ, ਵੀਰ ਨੂੰ ਕਹਿ ਨਾ ਮੈਨੂੰ ਸੱਦ ਲਵੇ, ਆਖਿਰ ਮੈਂ ਉਹਦੀ ਭੈਣ ਆ। ਧੀ ਦੀ ਗੱਲ ਸੁਣ ਕੇ ਮਾਂ ਕਹਿੰਦੀ ਆ, ਡਿੰਪਲ, ਪੰਦਰਾਂ ਦਿਨਾਂ ਦੀਆਂ ਤਾਂ ਛੁੱਟੀਆਂ ਆ, ਦਿੱਕਤ ਕੀ ਆ, ਤੂੰ ਆਰਾਮ ਨਾਲ ਰਹਿ। ਮਾਂ, ਤੂੰ ਸਮਝਦੀ ਨਹੀਂ ਆ, ਇੰਨੀ ਠੰਡ ਆ, ਸਵੇਰੇ ਸਵੇਰੇ ਉੱਠਣਾ ਪੈਂਦਾ ਆ, ਨਹਾਉਣਾ ਪੈਂਦਾ ਆ, ਘਰ ਦੇ ਕੰਮ ਕਰਨੇ ਪੈਂਦੇ ਆ।
ਘੱਟੋ ਘੱਟ ਥੋੜ੍ਹਾ ਜਿਹਾ ਆਰਾਮ ਤਾਂ ਮਿਲੇ। ਮਾਂ, ਵੀਰ ਨੂੰ ਕਹਿ, ਵੀਰ ਨੂੰ ਤੂੰ ਕਹੇਂਗੀ ਤਾਂ ਉਹ ਜ਼ਰੂਰ ਮੰਨ ਜਾਊਗਾ। ਨਹੀਂ ਪੁੱਤ, ਮੈਂ ਤਾਂ ਨਹੀਂ ਕਹਿਣਾ, ਤੂੰ ਕਹਿਣਾ ਆ ਤੇਰੀ ਗਲਤੀ, ਤੂੰ ਖੁਦ ਕਹਿ ਲਾ। ਤੇ ਵੈਸੇ ਵੀ ਕੰਮ ਤੋਂ ਡਰ ਕੇ ਤੂੰ ਪੇਕੇ ਨਹੀਂ ਆ ਰਹੀ ਸੀ ਨਾ, ਤਾਂ ਹੁਣ ਰਹਿ ਆਪਣੇ ਸਹੁਰੇ ਆਰਾਮ ਨਾਲ, ਕਰ ਘਰ ਦੇ ਕੰਮ, ਮੈਂ ਤਾਂ ਨਹੀਂ ਕਹਿਣਾ ਕਰਨ ਨੂੰ। ਸਾਫ਼-ਸਾਫ਼ ਮਨਾ ਕਰਦੇ ਹੋਏ ਮਾਂ ਨੇ ਫੋਨ ਰੱਖ ਦਿੱਤਾ। ਹੁਣ ਵਿਚਾਰੀ ਡਿੰਪਲ ਦੁਖੀ ਹੋ ਗਈ ਸੀ, ਕਿਹਨੂੰ ਕਹੇ? ਵੀਰ ਇੰਨੇ ਗੁੱਸੇ ਵਿੱਚ ਸੀ ਕਿ ਉਹਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਹੋ ਰਹੀ ਸੀ। ਮਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਕੀ ਕਰੇ? ਇਹਨਾਂ ਸਾਰੇ ਚੱਕਰਾਂ ਵਿੱਚ ਠੰਡ ਦੀਆਂ ਪੰਦਰਾਂ ਦਿਨਾਂ ਦੀਆਂ ਛੁੱਟੀਆਂ ਵੀ ਨਿਕਲ ਗਈਆਂ, ਪਰ ਪਹਿਲੀ ਵਾਰ ਇਵੇਂ ਹੋਇਆ ਸੀ ਕਿ ਛੁੱਟੀਆਂ ਖਤਮ ਹੋ ਗਈਆਂ ਤੇ ਡਿੰਪਲ ਆਪਣੇ ਪੇਕੇ ਨਹੀਂ ਗਈ। ਹੌਲੀ-ਹੌਲੀ ਕਰਕੇ ਗਰਮੀ ਵੀ ਆ ਗਈ। ਚਾਰ ਮਹੀਨੇ ਹੋ ਗਏ, ਨਾ ਡਿੰਪਲ ਪੇਕੇ ਆਈ, ਨਾ ਹੀ ਪੇਕਿਆਂ ਤੋਂ ਡਿੰਪਲ ਨੂੰ ਮਿਲਣ ਲਈ ਕੋਈ ਆਇਆ। ਨਹੀਂ ਤਾਂ ਹਰ ਦੂਜੇ ਮਹੀਨੇ ਡਿੰਪਲ ਖੁਦ ਹੀ ਪੰਦਰਾਂ ਦਿਨ ਵੀਹ ਦਿਨ ਪੇਕੇ ਰਹਿਣ ਲਈ ਆ ਜਾਂਦੀ ਤੇ ਕਈ ਵਾਰ ਕਰਨ ਵੀ ਭੈਣ ਨੂੰ ਮਿਲਣ ਲਈ ਚਲਿਆ ਜਾਂਦਾ ਸੀ। ਪਰ ਪਿਛਲੇ ਚਾਰ ਮਹੀਨਿਆਂ ਤੋਂ ਆਉਣ ਜਾਣ ਦੀ ਗੱਲ ਤਾਂ ਦੂਰ, ਕਰਨ ਨੇ ਇੱਕ ਫੋਨ ਤੱਕ ਨਹੀਂ ਸੀ ਕੀਤਾ ਡਿੰਪਲ ਨੂੰ। ਡਿੰਪਲ ਦਾ ਤਾਂ ਲਗਭਗ ਪੇਕਾ ਹੀ ਛੁੱਟ ਚੁੱਕਿਆ ਸੀ। ਵਕਤ ਦੇ ਨਾਲ-ਨਾਲ ਗਰਮੀ ਦੀਆਂ ਛੁੱਟੀਆਂ ਵੀ ਆ ਗਈਆਂ। ਹੁਣ ਤਾਂ ਡਿੰਪਲ ਦੀ ਬੇਚੈਨੀ ਵਧਣ ਲੱਗੀ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੇ, ਕਿਵੇਂ ਪੇਕੇ ਜਾਵੇ। ਭਰਾ ਤਾਂ ਲੈਣ ਆਉਣ ਵਾਲਾ ਨਹੀਂ ਆ ਤੇ ਨਾ ਹੀ ਮਾਂ ਉਹਨੂੰ ਮਨਾ ਰਹੀ ਆ। ਹੁਣ ਤਾਂ ਇਵੇਂ ਲੱਗ ਰਿਹਾ ਆ ਕਿ ਖੁਦ ਹੀ ਪੇਕੇ ਜਾਣਾ ਪਊਗਾ, ਨਹੀਂ ਤਾਂ ਆਪਣੇ ਸਹੁਰਿਆਂ ਨੂੰ ਕੀ ਕਹਾਂਗੀ ਤੇ ਉਹ ਮੈਨੂੰ ਕੀ ਕਹਿਣਗੇ ਕਿ ਹਰ ਦੂਜੇ ਮਹੀਨੇ ਪੇਕੇ ਜਾਣ ਵਾਲੀ ਕੁੜੀ ਅਚਾਨਕ ਸ਼ਾਂਤ ਕਿਉਂ ਹੋ ਗਈ। ਹੁਣ ਗੱਲ ਹੌਲੀ-ਹੌਲੀ ਡਿੰਪਲ ਦੀ ਇੱਜ਼ਤ ਤੇ ਆਉਣ ਲੱਗੀ ਸੀ। ਹੁਣ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਉਹ ਥੱਕ ਚੁੱਕੀ ਸੀ ਤੇ ਕਰਨ ਉਹਨੂੰ ਲਿਆਉਣ ਲਈ ਤਾਂ ਦੂਰ, ਉਹਦੇ ਨਾਲ ਗੱਲ ਤੱਕ ਨਹੀਂ ਸੀ ਕਰਦਾ। ਆਖਿਰਕਾਰ ਇੱਕ ਦਿਨ ਖੁਦ ਹੀ ਡਿੰਪਲ ਆਪਣੇ ਸੱਸ ਸਹੁਰੇ ਨੂੰ ਕਹਿ ਕੇ ਪੇਕੇ ਚਲੀ ਗਈ ਕਿ ਵੀਰ ਕਿਤੇ ਟੂਰ ਤੇ ਗਿਆ ਆ ਦਫ਼ਤਰ ਦੇ ਕੰਮ ਤੇ, ਇਸ ਲਈ ਉਹਨਾਂ ਨੇ ਕਿਹਾ ਆ ਕਿ ਮੈਂ ਆਪ ਹੀ ਆ ਜਾਵਾਂ। ਆਉਂਦਿਆਂ ਹੀ ਸਭ ਤੋਂ ਪਹਿਲਾਂ ਡਿੰਪਲ ਦਾ ਸਾਹਮਣਾ ਆਪਣੀ ਮਾਂ ਨਾਲ ਹੋਇਆ। ਮਾਂ ਧੀ ਨੂੰ ਵੇਖ ਕੇ ਖੁਸ਼ ਤਾਂ ਹੋਈ, ਪਰ ਅਚਾਨਕ ਹੀ ਉਹਨਾਂ ਦੇ ਚਿਹਰੇ ਤੇ ਉਦਾਸੀ ਵੀ ਛਾ ਗਈ। ਆਖਿਰ ਮਾਂ ਸੀ, ਧੀ ਨੂੰ ਕੁਝ ਕਹਿ ਤਾਂ ਨਹੀਂ ਸਕਦੀ ਸੀ। ਮਾਂ ਨੂੰ ਮਿਲਣ ਤੋਂ ਬਾਅਦ ਡਿੰਪਲ ਸਿੱਧਾ ਹਾਲ ਵਿੱਚ ਗਈ। ਉੱਥੇ ਕਰਨ ਬੈਠਾ ਟੀਵੀ ਵੇਖ ਰਿਹਾ ਸੀ। ਡਿੰਪਲ ਨੂੰ ਵੇਖਦੇ ਹੀ ਕਰਨ ਚੁੱਪਚਾਪ ਉੱਠ ਕੇ ਆਪਣੇ ਕਮਰੇ ਵਿੱਚ ਜਾਣ ਲੱਗਾ। ਕਿਰਨ ਵੀ ਡਿੰਪਲ ਨੂੰ ਵੇਖ ਕੇ ਕੁਝ ਨਾ ਬੋਲੀ। ਉਹ ਚੁੱਪਚਾਪ ਰਸੋਈ ਵਿੱਚ ਕੰਮ ਕਰਦੀ ਰਹੀ। ਡਿੰਪਲ ਨੂੰ ਆਪਣੀ ਬੜੀ ਬੇਇੱਜ਼ਤੀ ਮਹਿਸੂਸ ਹੋਈ।
ਆਖਿਰਕਾਰ ਉਹ ਕਰਨ ਦੇ ਸਾਹਮਣੇ ਜਾ ਕੇ ਦੋਵੇਂ ਹੱਥ ਜੋੜ ਕੇ ਰੋ ਪਈ। ਵੀਰੇ, ਪਲੀਜ਼ ਮੈਨੂੰ ਮਾਫ ਕਰ ਦੇ। ਮੈਨੂੰ ਸਮਝ ਆ ਗਿਆ ਆ ਕਿ ਮੈਂ ਗਲਤੀ ਕੀਤੀ ਆ। ਮੇਰੀ ਗਲਤੀ ਦੀ ਇੰਨੀ ਵੱਡੀ ਸਜ਼ਾ ਨਾ ਦੇ, ਮੇਰਾ ਪੇਕਾ ਨਾ ਛੁਡਵਾ। ਮੈਂ ਆਪਣੇ ਸਹੁਰਿਆਂ ਨੂੰ ਕੀ ਮੂੰਹ ਵਿਖਾਵਾਂਗੀ ਕਿ ਇੰਨੀ ਛੇਤੀ ਮੇਰਾ ਪੇਕਾ ਛੁੱਟ ਗਿਆ, ਉਹ ਵੀ ਮੇਰੀ ਗਲਤੀ ਦੀ ਵਜ੍ਹਾ ਨਾਲ। ਵੀਰੇ, ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ। ਮੇਰੇ ਕੋਲੋਂ ਗਲਤੀ ਹੋ ਗਈ ਆ। ਮੈਂ ਤੇਰੀ ਭੈਣ ਆ, ਤੂੰ ਮੈਨੂੰ ਚਾਹੇ ਜੋ ਮਰਜ਼ੀ ਸਜ਼ਾ ਦੇ ਦੇ, ਪਰ ਮੇਰੇ ਨਾਲ ਰਿਸ਼ਤਾ ਨਾ ਤੋੜ। ਭਾਬੀ, ਭਾਬੀ, ਤੂੰ ਤਾਂ ਸਮਝਾ ਵੀਰ ਨੂੰ। ਕਹਿੰਦੇ ਹੋਏ ਡਿੰਪਲ ਕਿਰਨ ਦੇ ਕੋਲ ਜਾ ਕੇ ਬੋਲੀ, ਭਾਬੀ, ਮੰਨਦੀ ਆ ਕਿ ਆਪਣੇ ਹੀ ਕੰਮ ਆਉਂਦੇ ਆ। ਜਿਸ ਸਮੇਂ ਤੁਹਾਨੂੰ ਮੇਰੀ ਲੋੜ ਸੀ ਮੈਂ ਨਹੀਂ ਆਈ, ਪਰ ਇਨਸਾਨ ਠੋਕਰ ਖਾ ਕੇ ਹੀ ਤਾਂ ਸਮਝਦਾ ਆ ਨਾ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਆ। ਕੀ ਤੁਸੀਂ ਮੈਨੂੰ ਮਾਫ ਨਹੀਂ ਕਰੋਗੇ? ਇੱਕ ਵਾਰ ਕਿਰਨ ਨੇ ਗੌਰ ਨਾਲ ਡਿੰਪਲ ਨੂੰ ਵੇਖਿਆ। ਉਹਨੂੰ ਵੇਖ ਕੇ ਇਵੇਂ ਲੱਗ ਰਿਹਾ ਸੀ ਕਿ ਸੱਚਮੁੱਚ ਡਿੰਪਲ ਨੂੰ ਆਪਣੀ ਗਲਤੀ ਦਾ ਅਹਿਸਾਸ, ਪਛਤਾਵਾ ਹੋ ਰਿਹਾ ਆ। ਪਰ ਕਿਰਨ ਨੇ ਕੁਝ ਨਾ ਕਿਹਾ। ਉਹਨੇ ਬਸ ਇੰਨਾ ਹੀ ਕਿਹਾ, ਦੀਦੀ, ਮੈਂ ਤੁਹਾਡੇ ਨਾਲ ਨਾਰਾਜ਼ ਨਹੀਂ ਆ। ਨਾਰਾਜ਼ ਤਾਂ ਤੁਹਾਡਾ ਭਰਾ ਆ, ਕਿਉਂਕਿ ਉਸ ਹਾਲਾਤ ਵਿੱਚ ਉਹਨਾਂ ਨੂੰ ਹੀ ਸਭ ਤੋਂ ਜ਼ਿਆਦਾ ਪਰੇਸ਼ਾਨੀ ਹੋਈ ਸੀ। ਆਪਣੇ ਦਫ਼ਤਰ ਤੋਂ ਉਹਨਾਂ ਨੂੰ ਹੀ ਛੁੱਟੀਆਂ ਲੈਣੀਆਂ ਪਈਆਂ ਸੀ। ਘਰ ਦੇ ਕੰਮ ਉਹਨਾਂ ਨੂੰ ਹੀ ਕਰਨੇ ਪਏ ਸੀ। ਬੱਚੇ ਨੂੰ ਵੀ ਉਹਨਾਂ ਨੇ ਹੀ ਸਾਂਭਿਆ ਸੀ। ਇਸ ਲਈ ਜੇ ਤੇਰਾ ਭਰਾ ਤੈਨੂੰ ਮਾਫ ਕਰ ਦਿੰਦਾ ਆ ਤਾਂ ਸਮਝ ਲੈ ਮੈਂ ਵੀ ਮਾਫ ਕਰ ਦਿੱਤਾ। ਹੁਣ ਡਿੰਪਲ ਫਿਰ ਤੋਂ ਭੱਜਦੀ ਹੋਈ ਭਰਾ ਕੋਲ ਗਈ। ਵੀਰੇ, ਪਲੀਜ਼ ਮਾਫ ਕਰ ਦੇਣਾ। ਨਹੀਂ ਡਿੰਪਲ, ਤੂੰ ਆਪਣੇ ਸਹੁਰੇ ਚਲੀ ਜਾ, ਮੈਨੂੰ ਤੇਰੀ ਕੋਈ ਲੋੜ ਨਹੀਂ ਆ। ਹੁਣ ਮੈਂ ਤੈਨੂੰ ਆਪਣੇ ਘਰ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦਾ। ਹਜੇ ਵੀ ਕਰਨ ਦਾ ਗੁੱਸਾ ਸ਼ਾਂਤ ਨਹੀਂ ਹੋਇਆ ਸੀ। ਮਾਂ ਵੀ ਚੁੱਪਚਾਪ ਸਭ ਕੁਝ ਵੇਖ ਰਹੀ ਸੀ। ਡਿੰਪਲ ਦੇ ਲੱਖ ਮਨਾਉਣ ਤੇ ਵੀ ਜਦੋਂ ਕਰਨ ਮੰਨਣ ਨੂੰ ਤਿਆਰ ਨਹੀਂ ਹੋਇਆ ਤਾਂ ਹਾਰ ਮੰਨ ਕੇ ਰੋਂਦੇ ਹੋਏ ਡਿੰਪਲ ਆਪਣੇ ਸਹੁਰੇ ਜਾਣ ਲਈ ਆਪਣਾ ਬੈਗ ਚੁੱਕ ਲੈਂਦੀ ਆ। ਧੀ ਨੂੰ ਤੁਰੰਤ ਹੀ ਸਹੁਰੇ ਜਾਂਦਾ ਵੇਖ ਕੇ ਮਨ ਹੀ ਮਨ ਮਾਂ ਰੋ ਪਈ, ਪਰ ਉਹਨਾਂ ਨੇ ਇੱਕ ਵਾਰ ਵੀ ਕੁਝ ਨਾ ਕਿਹਾ। ਚੰਗਾ ਤਾਂ ਕਿਰਨ ਨੂੰ ਵੀ ਨਹੀਂ ਲੱਗ ਰਿਹਾ ਸੀ। ਜੋ ਹੋਇਆ ਸੋ ਹੋਇਆ, ਪਰ ਐਵੇਂ ਕੁੜੀ ਦਾ ਆ ਕੇ ਤੁਰੰਤ ਚਲੇ ਜਾਣਾ ਇਹ ਸਹੀ ਨਹੀਂ ਲੱਗਦਾ। ਡਿੰਪਲ ਜਿਵੇਂ ਹੀ ਘਰ ਦੇ ਗੇਟ ਤੇ ਪਹੁੰਚੀ, ਅਚਾਨਕ ਹੀ ਪਿੱਛੋਂ ਕਰਨ ਦੀ ਆਵਾਜ਼ ਆਈ, ਰੁਕ ਜਾ ਡਿੰਪਲ, ਇਹ ਘਰ ਜਿੰਨਾ ਮੇਰਾ ਆ ਓਨਾ ਤੇਰਾ ਵੀ ਆ। ਤੂੰ ਆਪਣੀ ਮਾਂ ਦੇ ਘਰ ਆਈ ਆ, ਜਿੰਨੇ ਦਿਨ ਰਹਿਣਾ ਆ ਓਨੇ ਦਿਨ ਰਹਿ, ਫਿਰ ਚਲੀ ਜਾਈਂ।
ਪਰ ਆਪਣਾ ਕੰਮ ਖੁਦ ਹੀ ਕਰ ਲਵੀਂ। ਮੇਰੀ ਪਤਨੀ ਤੇਰੀ ਕੋਈ ਵੀ ਸੇਵਾ ਨਹੀਂ ਕਰੂਗੀ। ਬਹੁਤ ਹੀ ਸ਼ਾਂਤ ਸਵਰ ਵਿੱਚ ਬੋਲ ਕੇ ਕਰਨ ਆਪਣੇ ਕਮਰੇ ਵਿੱਚ ਚਲਾ ਗਿਆ। ਡਿੰਪਲ ਪਲਟ ਕੇ ਕਿਰਨ ਵੱਲ ਵੇਖਦੀ ਆ। ਮਾਂ ਵੀ ਚੁੱਪਚਾਪ ਡਿੰਪਲ ਨੂੰ ਅੰਦਰ ਬੁਲਾ ਲੈਂਦੀ ਆ। ਇੰਨਾ ਸਭ ਕੁਝ ਹੋਣ ਤੋਂ ਬਾਅਦ ਡਿੰਪਲ ਨੂੰ ਇਹ ਗੱਲ ਤਾਂ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਧੀਆਂ ਨੂੰ ਹਮੇਸ਼ਾ ਪੇਕਿਆਂ ਦਾ ਸੁੱਖ ਹੀ ਨਹੀਂ ਲੈਣਾ ਚਾਹੀਦਾ, ਬਲਕਿ ਪੇਕਿਆਂ ਤੇ ਪੈਣ ਵਾਲੇ ਦੁੱਖ ਵਿੱਚ ਵੀ ਉਹਨਾਂ ਦੇ ਨਾਲ ਖੜਾ ਹੋਣਾ ਚਾਹੀਦਾ ਆ। ਹੁਣ ਡਿੰਪਲ ਜਿੰਨੇ ਦਿਨ ਸੀ, ਓਨੇ ਦਿਨ ਲਗਾਤਾਰ ਉਹ ਕਿਰਨ ਨਾਲ ਉਹਦੇ ਕੰਮਾਂ ਵਿੱਚ ਹੱਥ ਵਟਾ ਰਹੀ ਸੀ। ਸ਼ਾਇਦ ਮਾਂ ਧੀ ਨੂੰ ਇਹੀ ਸਬਕ ਸਿਖਾਉਣਾ ਚਾਹੁੰਦੀ ਸੀ। ਉਹ ਡਿੰਪਲ ਚੰਗੀ ਤਰ੍ਹਾਂ ਸਿੱਖ ਗਈ ਸੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਕਹਾਣੀ ਪਸੰਦ ਜ਼ਰੂਰ ਆਈ ਹੋਵੇਗੀ। ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।